ਅਸੀਂ ਅੱਜ ਤਰਨਤਾਰਨ ਸਾਹਿਬ ਦੇ ਨਜ਼ਦੀਕ ਖੜੇ ਹਾਂ, ਜਿੱਥੇ ਵੋਟਾਂ ਦੀ ਗਿਣਤੀ ਹੋ ਰਹੀ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਇਸ ਵਕਤ ਪਚਾਸੀ ਹਜ਼ਾਰ ਲੀਡ ਤੋਂ ਉੱਪਰ ਜਾ ਰਹੇ ਆ ਤੇ ਇਹ ਜਿਹੜੀ ਜਿੱਤ ਹੈ ਸਾਡੀ, ਇਹ ਯਕੀਨੀ ਆ, ਪੱਕੇ ਤੌਰ ਤੇ ਹੁਣ ਜਿੱਤ ਹੋ ਚੁੱਕੀ ਹੈ ਤੇ ਥੋੜੇ ਸਮੇਂ ਤੱਕ ਡਿਕਲੇਅਰ ਵੀ ਹੋ ਜਾਊਗਾ। ਤੇ ਸੰਗਤਾਂ ਨੂੰ ਖਾਸ ਕਰਕੇ ਸਾਡੀ ਇਹ ਬੇਨਤੀ ਹੈ, ਪਰਿਵਾਰ ਵੱਲੋਂ ਵੀ ਬੇਨਤੀ ਹੈ, ਸਮੁੱਚੀ ਟੀਮ ਵੱਲੋਂ ਵੀ ਬੇਨਤੀ ਹੈ ਵੀ ਆਪਾਂ ਕਿਸੇ ਪ੍ਰਕਾਰ ਦਾ ਜਸ਼ਨ ਨਹੀਂ ਮਨਾਉਣਾ, ਕੋਈ ਲੱਡੂ ਨਹੀਂ ਵੰਡਣੇ, ਢੋਲਾਂ ਤੇ ਭੰਗੜੇ ਨਹੀਂ ਪਾਉਣੇ, ਡੀਜਿਆਂ ਤੇ ਭੰਗੜੇ ਨਹੀਂ ਪਾਉਣੇ, ਆਤਿਸ਼ਬਾਜ਼ੀ ਨਹੀਂ ਕਰਨੀ, ਪਟਾਕੇ ਨਹੀਂ ਚਲਾਉਣੇ। ਆਪਾਂ ਕੇਵਲ ਜਿੱਥੇ ਜਿੱਥੇ ਵੀ ਸਿੱਖ ਵਸਦਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਉਹ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਅੱਗੇ ਜਾ ਕੇ ਸ਼ੁਕਰਾਨੇ ਦੀ ਅਰਦਾਸ ਕਰੇ, ਸ਼ਹੀਦਾਂ ਸਿੰਘਾਂ ਦੀ ਅਰਦਾਸ ਕਰੇ, ਕਿਉਂਕਿ ਅੱਜ ਚਾਰ ਜੂਨ ਹੈ ਤੇ ਚਾਰ ਜੂਨ ਵਾਲੇ ਦਿਨ ਸ੍ਰੀ ਅਕਾਲ ਤਖਤ ਸਾਹਿਬ ਤੇ ਗੋਲੇ ਦਾਗੇ ਗਏ ਸੀ, ਸਿੰਘਾਂ ਨੂੰ ਸ਼ਹੀਦ ਕੀਤਾ ਸੀ, ਬੇਦੋਸ਼ੇ ਪਰਿਵਾਰਾਂ ਨੂੰ ਸ਼ਹੀਦ ਕੀਤਾ ਸੀ। ਇਹ ਸਾਡੀ ਜਿੱਤ ਆ, ਸ਼ਹੀਦਾਂ ਸਿੰਘਾਂ ਨੂੰ ਸਮਰਪਿਤ ਹੈ। ਇਹ ਜਿੱਤ ਅਸੀਂ ਉਹਨਾਂ ਸ਼ਹੀਦਾਂ ਸਿੰਘਾਂ ਦੇ ਚਰਨਾਂ ਦੇ ਵਿੱਚ ਭੇਟ ਕਰਦੇ ਹਾਂ। ਇਹ ਬੇਨਤੀ ਸੀ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਅਸੀਂ ਅੱਜ ਤਰਨਤਾਰਨ ਸਾਹਿਬ ਦੇ ਨਜ਼ਦੀਕ ਖੜੇ ਹਾਂ, ਜਿੱਥੇ ਵੋਟਾਂ ਦੀ ਗਿਣਤੀ ਹੋ ਰਹੀ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਇਸ ਵਕਤ ਪਚਾਸੀ ਹਜ਼ਾਰ ਲੀਡ ਤੋਂ ਉੱਪਰ ਜਾ ਰਹੇ ਆ ਤੇ ਇਹ ਜਿਹੜੀ ਜਿੱਤ ਹੈ ਸਾਡੀ, ਇਹ ਯਕੀਨੀ ਆ, ਪੱਕੇ ਤੌਰ ਤੇ ਹੁਣ ਜਿੱਤ ਹੋ ਚੁੱਕੀ ਹੈ ਤੇ ਥੋੜੇ ਸਮੇਂ ਤੱਕ ਡਿਕਲੇਅਰ ਵੀ ਹੋ ਜਾਊਗਾ। ਤੇ ਸੰਗਤਾਂ ਨੂੰ ਖਾਸ ਕਰਕੇ ਸਾਡੀ ਇਹ ਬੇਨਤੀ ਹੈ, ਪਰਿਵਾਰ ਵੱਲੋਂ ਵੀ ਬੇਨਤੀ ਹੈ, ਸਮੁੱਚੀ ਟੀਮ ਵੱਲੋਂ ਵੀ ਬੇਨਤੀ ਹੈ ਵੀ ਆਪਾਂ ਕਿਸੇ ਪ੍ਰਕਾਰ ਦਾ ਜਸ਼ਨ ਨਹੀਂ ਮਨਾਉਣਾ, ਕੋਈ ਲੱਡੂ ਨਹੀਂ ਵੰਡਣੇ, ਢੋਲਾਂ ਤੇ ਭੰਗੜੇ ਨਹੀਂ ਪਾਉਣੇ, ਡੀਜਿਆਂ ਤੇ ਭੰਗੜੇ ਨਹੀਂ ਪਾਉਣੇ, ਆਤਿਸ਼ਬਾਜ਼ੀ ਨਹੀਂ ਕਰਨੀ, ਪਟਾਕੇ ਨਹੀਂ ਚਲਾਉਣੇ। ਆਪਾਂ ਕੇਵਲ ਜਿੱਥੇ ਜਿੱਥੇ ਵੀ ਸਿੱਖ ਵਸਦਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਉਹ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਅੱਗੇ ਜਾ ਕੇ ਸ਼ੁਕਰਾਨੇ ਦੀ ਅਰਦਾਸ ਕਰੇ, ਸ਼ਹੀਦਾਂ ਸਿੰਘਾਂ ਦੀ ਅਰਦਾਸ ਕਰੇ, ਕਿਉਂਕਿ ਅੱਜ ਚਾਰ ਜੂਨ ਹੈ ਤੇ ਚਾਰ ਜੂਨ ਵਾਲੇ ਦਿਨ ਸ੍ਰੀ ਅਕਾਲ ਤਖਤ ਸਾਹਿਬ ਤੇ ਗੋਲੇ ਦਾਗੇ ਗਏ ਸੀ, ਸਿੰਘਾਂ ਨੂੰ ਸ਼ਹੀਦ ਕੀਤਾ ਸੀ, ਬੇਦੋਸ਼ੇ ਪਰਿਵਾਰਾਂ ਨੂੰ ਸ਼ਹੀਦ ਕੀਤਾ ਸੀ। ਇਹ ਸਾਡੀ ਜਿੱਤ ਆ, ਸ਼ਹੀਦਾਂ ਸਿੰਘਾਂ ਨੂੰ ਸਮਰਪਿਤ ਹੈ। ਇਹ ਜਿੱਤ ਅਸੀਂ ਉਹਨਾਂ ਸ਼ਹੀਦਾਂ ਸਿੰਘਾਂ ਦੇ ਚਰਨਾਂ ਦੇ ਵਿੱਚ ਭੇਟ ਕਰਦੇ ਹਾਂ। ਇਹ ਬੇਨਤੀ ਸੀ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।